ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Manjinder Makha The Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਦੇਸ਼ ਵਿਦੇਸ਼ ਅਤੇ ਦੁਨੀਆ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਖਬਰਾਂ ਤੇਜ਼ੀ ਦੇ ਨਾਲ ਵਾਪਰ ਰਹੀਆਂ ਨੇ, ਘਟਨਾਵਾਂ ਬਹੁਤ ਜ਼ਿਆਦਾ ਛੇਤੀ ਵਾਪਰਦੀਆਂ ਅਤੇ ਗਾਇਬ ਹੋ ਜਾਂਦੀਆਂ ਨੇ, ਉਸੇ ਤਰ੍ਹਾਂ ਦੇ ਹਾਲਾਤ ਪੰਜਾਬ ਦੇ ਵਿੱਚ ਅਤੇ ਹਿੰਦੁਸਤਾਨ ਦੇ ਵਿੱਚ ਵੀ ਬਣੇ ਰਹਿੰਦੇ ਨੇ। ਪਰ ਪਿਛਲੇ ਦੋਹਾਂ ਤਿੰਨਾਂ ਮਹੀਨਿਆਂ ਤੋਂ ਇੱਕ ਸ਼ਖਸ ਜਿਹੜਾ ਲਗਾਤਾਰ ਮੀਡੀਆ ਦਾ ਧਿਆਨ, ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਣ ਦੇ ਵਿੱਚ ਕਾਮਯਾਬ ਰਿਹਾ, ਉਹ ਭਾਰਤੀ ਰਾਸ਼ਟਰੀ ਕਾਂਗਰਸ ਦਾ ਪੁਰਾਣਾ ਪ੍ਰਧਾਨ ਰਾਹੁਲ ਗਾਂਧੀ। ਰਾਹੁਲ ਗਾਂਧੀ ਹੋਰਾਂ ਨੇ ਪਿਛਲੇ ਲਗਾਤਾਰ ਦੋਹਾਂ ਤਿੰਨਾਂ ਮਹੀਨਿਆਂ ਤੋਂ ਲੋਕਾਂ ਨੂੰ ਆਪਣੇ ਵੱਲ ਖਿੱਚਿਆ। ਕਾਰਨ ਹੈ ਇੱਕ ਜਿਹੜਾ ਉਸਨੇ ਨਾਅਰਾ ਦਿੱਤਾ ਕਿ ਵੋਟ ਚੋਰ ਗੱਦੀ ਛੋੜ, ਭਾਵ ਕਿ ਰਾਹੁਲ ਗਾਂਧੀ ਨੇ ਆਪਣੀਆਂ ਪਿਛਲੀਆਂ ਚਾਰ ਪ੍ਰੈਸ ਕਾਨਫਰੰਸਾਂ ਦੇ ਦੌਰਾਨ ਜਿਸ ਤਰ੍ਹਾਂ ਦੇ ਤੱਥ ਲੋਕਾਂ ਦੇ ਸਾਹਮਣੇ ਪੇਸ਼ ਕੀਤੇ ਨੇ, ਮੀਡੀਆ ਦਾ ਉਹ ਤਬਕਾ ਜਿਹੜਾ ਕਦੇ ਉਸ ਨੂੰ ਫਰਮਾਉਣ ਦੇ ਲਈ ਰਾਜੀ ਨਹੀਂ, ਉਹ ਤਬਕਾ ਜਿਹੜਾ ਹਮੇਸ਼ਾ ਉਸ ਨੂੰ ਪੱਪੂ ਕਹਿ ਕੇ ਬੁਲਾਉਂਦਾ ਰਿਹਾ, ਉਹ ਵੀ ਅੱਜ ਮਜਬੂਰਨ ਉਸਦੇ ਇਹਨਾਂ ਪ੍ਰੋਗਰਾਮਾਂ ਦੇ ਉੱਪਰ, ਇੰਨੀਆਂ ਇਹਨਾਂ ਪ੍ਰੈਸ ਕਾਨਫਰੰਸਾਂ ਦੇ ਉੱਪਰ ਆਪਣੇ ਐਕਸਪਰਟਸ ਨੂੰ ਬੁਲਾ ਕੇ ਡਿਬੇਟ ਕਰ ਰਿਹਾ, ਕਿਉਂਕਿ ਰਾਹੁਲ ਗਾਂਧੀ ਦੀਆਂ ਗੱਲਾਂ ਦੇ ਵਿੱਚ ਇੰਨੇ ਕੁ ਜ਼ਿਆਦੇ ਸਬੂਤ ਨੇ, ਤੱਥ ਨੇ। ਜਿਸ ਤਰ੍ਹਾਂ ਦੇ ਨਾਲ ਉਹ ਆਪਣਾ ਲੈਪਟਾਪ ਲੈ ਕੇ ਸਟੇਜ ਦੇ ਉੱਪਰ ਆਉਂਦਾ ਅਤੇ ਮੀਡੀਆ ਨੂੰ ਵਿਦ ਪ੍ਰੂਫ ਗੱਲਾਂ ਸਾਬਤ ਕਰਕੇ ਦਿਖਾਉਂਦਾ, ਤਾਂ ਮਜਬੂਰਨ ਮੀਡੀਆ ਉਸ ਦੀ ਗੱਲ ਦੇ ਉੱਪਰ ਤਵੱਜੋ ਦੇ ਰਿਹਾ ਹੈ। ਭਾਰਤ ਦੇ ਵਿੱਚ ਲਗਭਗ ਡੇਢ ਸੌ ਕਰੋੜ ਬੰਦਾ ਰਹਿੰਦਾ ਹੈ ਅਤੇ ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਡੈਮੋਕ੍ਰੈਟਿਕ ਸਟੇਟ ਕਿਹਾ ਜਾਂਦਾ ਹੈ, ਜਿੱਥੇ ਲੋਕਾਂ ਨੂੰ ਆਪਣੀ ਸਰਕਾਰ ਚੁਣਨ ਦਾ ਅਧਿਕਾਰ ਹੈ। ਇਸ ਖਬਰ ਦੇ ਉੱਪਰ ਅਸੀਂ ਜ਼ਿਆਦਾ ਗੌਰ ਇਸ ਕਰਕੇ ਵੀ ਕਰ ਰਹੇ ਹਾਂ ਕਿਉਂਕਿ ਇਹ ਸਾਡੇ ਭਵਿੱਖ ਦੇ ਨਾਲ ਸੰਬੰਧਿਤ ਹੈ ਕਿ ਜਿਹੜੀ ਸਰਕਾਰ ਅਸੀਂ ਚੁਣਦੇ ਹਾਂ, ਕੀ ਉਹ ਅਸੀਂ ਸੱਚਮੁੱਚ ਅਸੀਂ ਹੀ ਚੁਣ ਰਹੇ ਹਾਂ ਜਾਂ ਫਿਰ ਉਸ ਦੇ ਵਿੱਚ ਕੋਈ ਝੋਲ ਮੋਲ ਤਾਂ ਨਹੀਂ ਹੋ ਰਿਹਾ, ਜਿਵੇਂ ਕਿ ਰਾਹੁਲ ਗਾਂਧੀ ਹੋਰੀ ਕਹਿ ਰਹੇ ਨੇਗੇ। ਇੱਕ ਪੂਰੀ ਦੀ ਪੂਰੀ ਪਲੈਨਿੰਗ ਦੇ ਨਾਲ ਖਾਸ ਸਟੇਟਾਂ ਨੂੰ ਟਾਰਗੇਟ ਕਰਕੇ, ਖਾਸ ਸੀਟਾਂ ਨੂੰ ਟਾਰਗੇਟ ਕਰਕੇ ਕਿਹਾ ਜਾਂਦਾ ਹੈ ਕਿ ਮੋਦੀ ਦੀ ਜਿਹੜੀ ਨਵੀਂ ਸਰਕਾਰ ਹੈ ਉਹ ਬਣਾਈ ਗਈ ਹੈ। ਇਹ ਰਾਹੁਲ ਗਾਂਧੀ ਹੋਰਾਂ ਦਾ ਕਹਿਣਾ ਹੈ। ਉਹਨਾਂ ਨੇ ਸਬੂਤ ਦਿੱਤੇ ਨੇ ਕਿ ਕਿਸ ਤਰ੍ਹਾਂ ਦੇ ਨਾਲ ਵੋਟ ਚੋਰੀ ਹੋਈ ਹੈ ਅਤੇ ਕਿਸ ਤਰ੍ਹਾਂ ਦੇ ਨਾਲ ਖਾਸ ਲੋਕਾਂ ਦੇ ਵੋਟਾਂ ਨੂੰ ਡਿਲੀਟ ਕਰ ਦਿੱਤਾ ਜਾਂਦਾ ਹੈ। ਬਿਹਾਰ ਦੇ ਵਿੱਚ ਜੋ ਚੱਲ ਰਿਹਾ ਹੈ ਉਸ ਤੋਂ ਲੱਗ ਰਿਹਾ ਕਿ ਰਾਹੁਲ ਗਾਂਧੀ ਦੀ ਜਿਹੜੀ ਸਪੀਡ ਹੈ ਉਹ ਦਿਨੋਂ ਦਿਨ ਤੇਜ਼ ਹੋ ਰਹੀ ਹੈ। ਉਹਨਾਂ ਦੀ ਜਿਹੜੀ ਤਰੱਕੀ ਹੈ, ਉਹਨਾਂ ਦੀ ਜਿਹੜੀ ਪਾਪੂਲੈਰਿਟੀ ਹੈ, ਉਹ ਇਸ ਵਕਤ ਪੀ ਐਮ ਮੋਦੀ ਦੇ ਲਗਭਗ ਬਰਾਬਰ ਆ ਕੇ ਖੜ੍ਹ ਗਈ ਹੈ, ਕਿਉਂਕਿ ਉਹਨਾਂ ਨੇ ਹਰ ਇੱਕ ਗੱਲ ਬਹੁਤ ਸਬੂਤ ਦੇ ਨਾਲ ਕੀਤੀ ਹੈ। ਦੂਜੀ ਗੱਲ ਹੈਗੀ ਆ ਪੰਜਾਬ ਦੀ ਦੂਜੀ ਖਬਰ, ਜਿਸ ਦੇ ਉੱਪਰ ਅਸੀਂ ਪਿਛਲੇ ਸਮੇਂ ਤੋਂ ਕੁਛ ਨਿੱਜੀ ਕਾਰਨਾਂ ਦੇ ਕਰਕੇ ਪ੍ਰੋਗਰਾਮ ਨਹੀਂ ਬਣਾ ਸਕੇ। ਪੰਜਾਬ ਦੇ ਵਿੱਚ ਹੜ੍ਹ ਆਇਆਂ ਨੂੰ ਲਗਭਗ ਹੁਣ ਸਵਾ ਮਹੀਨੇ ਤੋਂ ਉੱਪਰ ਹੋ ਚੱਲਿਆ, ਪਾਣੀ ਵਾਪਸ ਮੁੜ ਚੱਲਿਆ ਅਤੇ ਜਿਹੜਾ ਨੁਕਸਾਨ ਹੈ ਉਸ ਦਾ ਅੰਦਾਜ਼ਾ, ਅਸਲ ਅੰਦਾਜ਼ਾ ਹੁਣ ਲਾਇਆ ਜਾ ਸਕਦਾ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ, ਪੰਜਾਬੀ ਸੂਈ ਦੇ ਇੱਕ ਨੱਕੇ ਦੇ ਵਿੱਚੋਂ ਲੰਘ ਗਏ ਆਪਣੇ ਭੈਣ ਭਰਾਵਾਂ ਦੀ ਮਦਦ ਕਰਨ ਦੇ ਲਈ। ਲੱਖਾਂ ਕਰੋੜਾਂ ਰੁਪਈਆਂ ਦੇ ਫੰਡ ਪੰਜਾਬੀਆਂ ਨੂੰ ਵਿਦੇਸ਼ਾਂ ਤੋਂ ਉਹਨਾਂ ਦੇ ਭੈਣ ਭਰਾਵਾਂ ਨੇ ਭੇਜੇ। ਪੰਜਾਬ ਦੇ ਸਿੰਗਰਾਂ ਨੇ ਜਿਸ ਤਰ੍ਹਾਂ ਵੱਧ ਚੜ੍ਹ ਕੇ ਪੀੜਤ ਲੋਕਾਂ ਦੀ ਮਦਦ ਕੀਤੀ, ਬੇਸ਼ੱਕ ਉਹਦੇ ਵਿੱਚ ਮਨਕੀਰਤ ਔਲਖ ਹੋਵੇ, ਅਰਜਨ ਢਿੱਲੋਂ ਹੋਵੇ, ਗਿੱਪੀ ਗਰੇਵਾਲ ਹੋਵੇ, ਜਾਂ ਜਿੰਨਾ ਵੀ ਬੰਦਿਆਂ ਦੇ ਅਸੀਂ ਨਾਂ ਨਹੀਂ ਲੈ ਪਾ ਰਹੇ, ਉਹ ਸਾਰੇ ਦੇ ਸਾਰੇ ਸਿੰਗਰ ਜਿਨ੍ਹਾਂ ਦਾ ਪੰਜਾਬ ਰਿਣੀ ਹੈ, ਜਿਨ੍ਹਾਂ ਦਾ ਪੰਜਾਬ ਧੰਨਵਾਦੀ ਹੈ। ਪਰ ਹੁਣ ਅੱਜ ਜਿਹੜੀ ਇੱਕ ਖਬਰ ਆਈ ਹੈ ਕਿ ਸੈਂਟਰ ਗੌਰਮੈਂਟ ਨੂੰ ਜਿਹੜੀ ਪੰਜਾਬ ਸਰਕਾਰ ਨੇ ਫਲੱਡ ਦੇ ਨਾਲ ਰਿਲੇਟਡ ਜਿਹੜੀ ਰਿਪੋਰਟ ਸੌਂਪੀ ਸੀ, ਉਸ ਨੂੰ ਸੈਂਟਰ ਗੌਰਮੈਂਟ ਨੇ ਮੰਨ ਲਿਆ। ਪੰਜਾਬ ਨੂੰ ਡੇਂਜਰਸ ਫਲੱਡ ਜ਼ੋਨ ਦੇ ਵਿੱਚ ਪਾਇਆ ਗਿਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਇੰਨੀ ਕੁ ਜ਼ਿਆਦਾ ਤਬਾਹੀ ਹੋਈ ਹੈ, ਜਿਸ ਕਰਕੇ ਪੰਜਾਬ ਨੂੰ ਵਿਸ਼ੇਸ਼ ਪੈਕੇਜ, ਇੱਕ ਪੈਕੇਜ ਜਿਹੜਾ ਸੋਲਾਂ ਸੌ ਕਰੋੜ ਦਾ ਪੀ ਐਮ ਮੋਦੀ ਐਲਾਨ ਕਰਕੇ ਗਏ ਸੀ, ਇੱਕ ਪੈਕੇਜ ਤਾਂ ਉਹ ਹੋ ਗਿਆ। ਇੱਕ ਹੁਣ ਇਹ ਕਿਹਾ ਜਾ ਰਿਹਾ ਕਿ ਪੰਜਾਬ ਦੀ ਲਗਭਗ ਪੰਜ ਸੌ ਕਰੋੜ ਦੀ ਲਿਮਟ ਹੈ ਜਿਹੜੀ ਆਰ ਬੀ ਆਈ ਨੇ ਲੋਨ ਦੀ, ਉਹ ਫਲੱਡ ਕਰਕੇ ਉਹ ਵਧਾ ਦਿੱਤੀ ਹੈ ਅਤੇ ਲਗਭਗ ਛੇ ਸੌ ਕਰੋੜ ਰੁਪਈਆ ਹੋਰ ਪੰਜਾਬ ਨੂੰ ਫਲੱਡ ਕਰਕੇ ਦਿੱਤਾ ਜਾਊਗਾ ਤਾਂ ਜੋ ਲੋਕਾਂ ਦੀ ਥੋੜ੍ਹੀ ਬਹੁਤੀ ਭਰਪਾਈ ਹੋ ਸਕੇ। ਪਰ ਜਿਸ ਹਿਸਾਬ ਦੇ ਨਾਲ ਉੱਨੀ ਸੌ ਪਿੰਡ ਦੇ ਵਿੱਚ ਫਲੱਡ ਨੇ ਤਬਾਹੀ ਮਚਾਈ ਹੈ, ਉਹਦਾ ਅੰਕਲਨ ਕਰਨਾ, ਉਹਦਾ ਮੁਲਾਂਕਣ ਕਰਨਾ ਬੇਹੱਦ ਮੁਸ਼ਕਲ ਹੈ, ਕਿਉਂਕਿ ਅਸੀਂ ਹਰ ਰੋਜ਼ ਦੇਖਦੇ ਹਾਂ ਕੁਝ ਵੀਡੀਓ ਇਹੋ ਜਿਹੀਆਂ ਆਉਂਦੀਆਂ ਨੇ ਜਿਹੜੀਆਂ ਦਿਲ ਦਹਿਲਾ ਦੇਣ ਵਾਲੀਆਂ ਹੁੰਦੀਆਂ। ਬਹੁਤ ਸਾਰੇ ਲੋਕਾਂ ਦੇ ਘਰ ਨਹੀਂ ਲੱਭ ਰਹੇ, ਬਹੁਤ ਸਾਰੇ ਲੋਕਾਂ ਦੇ ਖੇਤਾਂ ਦੇ ਵਿੱਚੋਂ ਪਸ਼ੂਆਂ ਦੇ ਕੰਕਾਲ ਮਿਲ ਰਹੇ ਨੇ, ਈਵਨ ਬੰਦਿਆਂ ਦੇ ਕੰਕਾਲ ਵੀ ਮਿਲ ਰਹੇ ਨੇ। ਐਸਾ ਮਲਬਾ ਮਿਲ ਰਿਹਾ ਜਿਹੜਾ ਹੁਣ ਬਿਮਾਰੀਆਂ ਫੈਲਾਏਗਾ। ਅਸਲ ਦੇ ਵਿੱਚ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਲੋਕ ਸੀ, ਉਹਨਾਂ ਨੂੰ ਅਸਲ ਮਦਦ ਦੀ ਲੋੜ ਹੁਣ ਹੈ, ਕਿਉਂਕਿ ਉਹਨਾਂ ਦੇ ਖੇਤਾਂ ਦੇ ਵਿੱਚ ਦਸ ਦਸ ਫੁੱਟ ਦੇ ਲਗਭਗ ਰੇਤ ਜਮ੍ਹਾਂ ਹੋ ਚੁੱਕੀ ਹੈ। ਉਹ ਰੇਤ ਨੂੰ ਖੇਤਾਂ ਦੇ ਵਿੱਚੋਂ ਚੱਕ ਕੇ ਸਾਈਡ ਕਰਨਾ, ਪਲੱਸ ਉਸ ਤੋਂ ਬਾਅਦ ਉਸ ਖੇਤ ਨੂੰ ਖੇਤੀ ਦੇ ਯੋਗ ਬਣਾਉਣਾ, ਉਹਦੇ ਲਈ ਇਸ ਵਕਤ ਮਦਦ ਦੀ ਲੋੜ ਹੈ। ਕਿਉਂਕਿ ਇਸ ਤੋਂ ਪਹਿਲਾਂ ਬਹੁਤ ਸਾਰੇ ਲੋਕਾਂ ਨੇ ਬਹੁਤ ਸਾਰੇ ਚੰਗੇ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਸ ਨੂੰ ਨਿੰਦਦੇ ਨਹੀਂ ਕਿ ਉਹਨਾਂ ਨੇ ਕਿਉਂ ਕੀਤੀ, ਪਰ ਲੋੜ ਤੋਂ ਜ਼ਿਆਦਾ ਖਾਣਾ ਪਹੁੰਚਾਇਆ ਗਿਆ, ਜਿਸ ਦੀ ਬਹੁਤ ਜ਼ਿਆਦਾ ਬੇਅਦਬੀ ਵੀ ਹੋਈ, ਨਿੰਦਿਆ ਵੀ ਹੋਈ ਕਿ ਇੰਨੇ ਖਾਣੇ ਦੀ ਲੋੜ ਨਹੀਂ ਸੀ। ਪਰ ਹੁਣ ਪੰਜਾਬੀਆਂ ਨੂੰ ਇਹ ਸੋਚਣਾ ਪਵੇਗਾ ਕਿ ਆਪਣੇ ਜਿਹੜੇ ਫਲੱਡ ਦੇ ਨਾਲ ਪ੍ਰਭਾਵਿਤ ਲੋਕ ਨੇ, ਉਹਨਾਂ ਦੀ ਮਦਦ ਕਿਹੜੇ ਤਰੀਕੇ ਦੇ ਨਾਲ ਕੀਤੀ ਜਾਵੇ। ਇਸ ਵਕਤ ਉਹਨਾਂ ਨੂੰ ਡੰਗਰ ਲੈ ਕੇ ਦੇਣ ਦੀ ਲੋੜ ਹੈ ਜਿਨ੍ਹਾਂ ਦੇ ਪਸ਼ੂ ਮਰ ਗਏ।
ਉਹਨਾਂ ਨੂੰ ਟਰੈਕਟਰਾਂ ਦੀ ਲੋੜ ਹੈ, ਉਹਨਾਂ ਦੇ ਘਰ ਪਾ ਕੇ ਦੇਣ ਦੀ ਲੋੜ ਹੈ। ਬਹੁਤ ਸਾਰੇ ਗਰੀਬ ਗਰੂਬੇ ਦੇ ਆਪਣੇ ਬੱਚਿਆਂ ਦੇ ਵਿਆਹ ਰੱਖੇ ਗਏ ਸੀ, ਉਹ ਪਿੱਛੇ ਪੈ ਗਏ। ਤਾਂ ਕਰਕੇ ਇਸ ਸਮੇਂ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਪੱਧਰ 'ਤੇ ਸਿੰਗਰ ਜਾਂ ਜਿੰਨੀਆਂ ਵੀ ਸੰਸਥਾਵਾਂ ਕੰਮ ਕਰ ਰਹੀਆਂ, ਉਹ ਪੰਜਾਬ ਦੇ ਵਿੱਚ ਸਾਹਮਣੇ ਆਉਣ ਅਤੇ ਲੋਕਾਂ ਦੀ ਮਦਦ ਕਰਨ। ਅਗਲੀ ਖਬਰ ਹੈਗੀ ਆ, ਖਬਰ ਨਹੀਂ, ਅਗਲਾ ਮੁੱਦਾ ਹੈਗਾ ਪ੍ਰਵਾਸੀ ਪੰਜਾਬੀਆਂ ਦਾ ਮੁੱਦਾ। ਪਿਛਲੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੁਆਰਾ ਇੱਕ ਛੋਟੇ ਬੱਚੇ ਨੂੰ ਚੁੱਕਿਆ ਗਿਆ, ਉਸ ਤੋਂ ਬਾਅਦ ਉਸ ਨਾਲ ਕੁਕਰਮ ਕੀਤਾ ਗਿਆ ਅਤੇ ਉਸ ਦਾ ਕਤਲ ਕਰ ਦਿੱਤਾ ਗਿਆ। ਜਿਸ ਤਰ੍ਹਾਂ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਉਹ ਤਸਵੀਰਾਂ ਦੇਖਣ ਤੋਂ ਬਾਅਦ ਇਨਸਾਨੀਅਤ ਸ਼ਰਮਸ਼ਾਰ ਹੋ ਗਈ। ਕੋਈ ਵੀ ਐਸਾ ਮਨੁੱਖ ਨਹੀਂ ਹੋਣਾ, ਕੋਈ ਵੀ ਪੰਜਾਬੀ ਐਸਾ ਨਹੀਂ ਹੋਣਾ ਜਿਸ ਦਾ ਖੂਨ ਨਾ ਖੌਲਿਆ ਹੋਵੇ। ਅਤੇ ਇੱਕ ਮੁੱਦਾ ਸਾਹਮਣੇ ਆ ਗਿਆ ਕਿ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾਵੇ। ਇਹ ਮੁੱਦਾ ਇਕੱਲੇ ਪੰਜਾਬ ਦਾ ਨਹੀਂ ਹੈਗਾ, ਇਹ ਮੁੱਦਾ ਅਮਰੀਕਾ ਦਾ ਵੀ ਹੈ, ਕਿਉਂਕਿ ਦੁਨੀਆ ਦਾ ਜਿਹੜਾ ਸਭ ਤੋਂ ਜ਼ਿਆਦਾ ਤਾਕਤਵਰ ਮਨੁੱਖ ਹੈ ਡੋਨਾਲਡ ਟਰੰਪ, ਅਮਰੀਕਾ ਦਾ ਰਾਸ਼ਟਰਪਤੀ, ਉਸਨੇ ਆਪਣੀਆਂ ਚੋਣਾਂ ਦੇ ਵਿੱਚ ਇਹ ਮੁੱਦਾ ਉਠਾਇਆ ਸੀ ਕਿ ਅਮਰੀਕਾ ਫਸਟ। ਫਿਰ ਇਹ ਮੁੱਦਾ ਉਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਫੈਲ ਗਿਆ। ਕੈਨੇਡਾ ਦੇ ਵਿੱਚ ਇਹ ਮੁੱਦਾ ਗਿਆ ਅਤੇ ਲੱਖਾਂ ਸਟੂਡੈਂਟਾਂ ਦੀਆਂ ਅਰਜ਼ੀਆਂ ਨੂੰ ਖਾਰਜ ਕਰ ਦਿੱਤਾ ਗਿਆ। ਕਿਹਾ ਗਿਆ ਕਿ ਸਿਰਫ ਕੈਨੇਡੀਅਨ ਲੋਕ ਹੀ ਹੁਣ ਇੱਥੇ ਰਹਿਣਗੇ, ਕੈਨੇਡਾ ਦੇ ਉੱਪਰ ਕੈਨੇਡੀਅਨ ਦਾ ਅਧਿਕਾਰ ਹੈ। ਪਿਛਲੇ ਦਿਨੀਂ ਟੋਰਾਂਟੋ ਦੇ ਵਿੱਚ ਇੱਕ ਰੈਲੀ ਕੀਤੀ ਗਈ ਕਿ ਜਿਹੜੇ ਪ੍ਰਵਾਸੀ ਲੋਕ ਨੇ ਉਹਨਾਂ ਨੂੰ ਕੈਨੇਡਾ ਤੋਂ ਬਾਹਰ ਕੱਢਿਆ ਜਾਵੇ। ਬੇਸ਼ੱਕ ਜਿਹੜੇ ਲੋਕ ਟੋਰਾਂਟੋ ਦੇ ਵਿੱਚ ਰੈਲੀ ਕਰ ਵੀ ਰਹੇ ਸੀ, ਉਹ ਆਪ ਵੀ ਕੈਨੇਡਾ ਦੇ ਮੂਲ ਨਿਵਾਸੀ ਨਹੀਂ, ਸ਼ਾਇਦ ਉਹਨਾਂ ਲੋਕਾਂ ਨੇ ਇਹ ਇਤਿਹਾਸ ਨਾ ਪੜ੍ਹਿਆ ਹੋਵੇ। ਆਸਟ੍ਰੇਲੀਆ ਦੇ ਵੀ ਹੀ ਇਹੋ ਹੀ ਹਾਲਾਤ ਨੇਗੇ। ਪਰ ਆਸਟ੍ਰੇਲੀਆ ਨੂੰ, ਕੈਨੇਡਾ ਨੂੰ, ਅਮਰੀਕਾ ਨੂੰ ਅਸੀਂ ਪੰਜਾਬ ਦੇ ਨਾਲ, ਭਾਰਤ ਦੇ ਨਾਲ ਮਿਲਾ ਕੇ ਨਹੀਂ ਦੇਖ ਸਕਦੇ, ਕਿਉਂਕਿ ਭਾਰਤ ਇੱਕ ਡੈਮੋਕ੍ਰੈਟਿਕ ਸਟੇਟ ਹੈ ਅਤੇ ਪੰਜਾਬ ਉਸ ਦਾ ਭਾਗ ਹੈ। ਜਦੋਂ ਪ੍ਰਤੀਸ਼ਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਪੰਜਾਬੀ ਕਿੰਨੀ ਵੋਟ ਪਾਉਂਦੇ ਨੇ, ਤਾਂ ਪੂਰੇ ਭਾਰਤ ਦੇ ਵਿੱਚ ਸ਼ਾਇਦ ਪਹਿਲੇ ਜਾਂ ਦੂਜੇ ਨੰਬਰ 'ਤੇ ਆਉਂਦੇ ਨੇ ਕਿ ਪੰਜਾਬੀ ਵੋਟਾਂ ਪਾਉਣ ਦੇ ਵਿੱਚ ਵੀ ਇਸ ਸਟੇਟ ਦਾ ਭਾਗ ਬਣੇ ਰਹਿਣਾ ਚਾਹੁੰਦੇ ਨੇ ਲੋਕਤੰਤਰ ਤੌਰ 'ਤੇ। ਅਤੇ ਜਿਹੜੇ ਕਾਨੂੰਨ ਭਾਰਤ ਦੇ ਵਿੱਚ ਲਾਗੂ ਹੁੰਦੇ ਨੇ, ਉਹੀ ਕਾਨੂੰਨ ਪੰਜਾਬ ਦੇ ਵਿੱਚ ਵੀ ਲਾਗੂ ਹੁੰਦੇ ਨੇ। ਭਾਰਤ ਦੇ ਹਰ ਵਿਅਕਤੀ ਨੂੰ ਇਹ ਅਧਿਕਾਰ ਹੈ ਕਿ ਉਹ ਭਾਰਤ ਦੀ ਕਿਸੇ ਵੀ ਸਟੇਟ ਦੇ ਵਿੱਚ ਜਾ ਕੇ ਰਹਿ ਸਕਦਾ, ਮਜ਼ਦੂਰੀ ਕਰ ਸਕਦਾ, ਜਿਵੇਂ ਕਿ ਪੰਜਾਬੀ ਕਰਦੇ ਨੇ। ਪਰ ਜੇਕਰ ਇੱਥੇ ਕੋਈ ਫੇਲੀਅਰ ਹੋਇਆ ਗਾ ਤਾਂ ਉਹ ਫੇਲੀਅਰ ਪੰਜਾਬ ਸਰਕਾਰ ਦਾ ਹੈ, ਪੰਜਾਬ ਦੀਆਂ ਇੰਟੈਲੀਜੈਂਸ ਦਾ ਹੈ, ਕਿਉਂਕਿ ਜਿਹੜੇ ਮਜ਼ਦੂਰ ਪੰਜਾਬ ਦੇ ਵਿੱਚ ਮਜ਼ਦੂਰੀ ਕਰਨ ਆਉਂਦੇ ਨੇ ਉਹਨਾਂ ਤੋਂ ਉਹਨਾਂ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਜਾਂਦੀ ਕਿ ਕਿਤੇ ਕੋਈ ਅਪਰਾਧੀ ਅਪਰਾਧ ਕਰਕੇ ਸ਼ਰਨ ਲੈਣ ਦੇ ਲਈ ਕੰਮ ਦੇ ਬਹਾਨੇ ਦੇ ਨਾਲ ਕਿਤੇ ਕੋਈ ਪੰਜਾਬ ਦੇ ਵਿੱਚ ਤਾਂ ਨਹੀਂ ਰਹਿ ਰਿਹਾ। ਇਸ ਵਕਤ ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰਵਾਸੀ ਅਪਰਾਧੀ ਰਹਿ ਰਹੇ ਨੇ ਜਿਹੜੇ ਅਪਰਾਧ ਕਰਕੇ ਆਏ ਨੇ, ਪਰ ਉਹ ਪੰਜਾਬ ਦੇ ਵਿੱਚ ਲੁਕੇ ਹੋਏ ਨੇ, ਕਿਉਂਕਿ ਪੰਜਾਬ ਉਹਨਾਂ ਵਾਸਤੇ ਕੈਨੇਡਾ ਹੀ ਹੈ, ਜਿਵੇਂ ਪੰਜਾਬੀਆਂ ਵਾਸਤੇ ਕੈਨੇਡਾ ਕੈਨੇਡਾ। ਤਾਂ ਕਰਕੇ ਕਿਤੇ ਨਾ ਕਿਤੇ ਇਹ ਮੁੱਦੇ 'ਤੇ ਵੀ ਵਿਚਾਰ ਕਰਨ ਦੀ ਲੋੜ ਹੈ। ਬੇਸ਼ੱਕ ਭਗਵੰਤ ਮਾਨ ਹੋਰਾਂ ਨੇ ਇਸ ਦੇ ਉੱਪਰ ਆਪਣਾ ਬਿਆਨ ਦਿੱਤਾ ਹੈ ਕਿ ਜਿਹੜੇ ਲੋਕ ਇਹ ਮੁੱਦਾ ਉਠਾ ਰਹੇ ਨੇ ਕਿ ਪ੍ਰਵਾਸੀਆਂ ਤੋਂ ਪੰਜਾਬ ਨੂੰ ਮੁਕਤ ਕੀਤਾ ਜਾਵੇ, ਇਹ ਨਜਾਇਜ਼ ਹੈ। ਹੁਣ ਆ ਗਈ ਗੱਲ ਕ੍ਰਿਕਟ ਦੀ। ਜਦੋਂ ਦਲਜੀਤ ਦੋਸਾਂਝ ਹੋਰਾਂ ਨੇ ਪਹਿਲਗਾਮ ਹਮਲੇ ਤੋਂ ਪਹਿਲਾਂ ਇੱਕ ਫਿਲਮ ਦੀ ਸ਼ੂਟਿੰਗ ਕੀਤੀ, ਸਰਦਾਰ ਜੀ ਥ੍ਰੀ ਫਿਲਮ ਦੀ, ਤਾਂ ਉਹਨਾਂ ਨੂੰ ਫਿਰ ਵੀ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਆਪਣੀ ਫਿਲਮ ਰਿਲੀਜ਼ ਨਹੀਂ ਕਰਨ ਦਿੱਤਾ ਗਿਆ। ਉਸ ਨੂੰ ਗੱਦਾਰ ਕਿਹਾ ਗਿਆ, ਉਸ ਨੂੰ ਜੋ ਜੋ ਕਹਿ ਸਕਦੇ ਸੀ ਕੱਟੜ ਲੋਕ, ਕੱਟੜ ਹਿੰਦੂਤਵੀ ਲੋਕ, ਉਹਨਾਂ ਨੇ ਇਹ ਗੱਲ ਕਹੀ ਕਿ ਇਹ ਬੰਦਾ ਆਪਣੀ ਰਾਸ਼ਟਰੀਅਤਾ, ਆਪਣੀ ਨੈਸ਼ਨਲਿਜ਼ਮ ਸਾਬਤ ਕਰੇ। ਪਰ ਜਦੋਂ ਇਸੇ ਮੁੱਦੇ ਦੇ ਉੱਪਰ ਗੱਲ ਕ੍ਰਿਕਟ ਦੀ ਹੁੰਦੀ ਹੈ ਤਾਂ ਉਹ ਸਾਰੇ ਲੋਕ ਇਸ ਵਕਤ ਚੁੱਪ ਨੇ ਅਤੇ ਲਗਭਗ ਜਦੋਂ ਤੁਸੀਂ ਟੀ ਵੀ ਦੀ ਸਕਰੀਨ ਦੇ ਉੱਪਰ ਜਾ ਕੇ ਦੇਖਦੇ ਹੋ ਤਾਂ ਸੱਤਰ ਕਰੋੜ ਬੰਦਾ ਭਾਰਤ ਅਤੇ ਪਾਕਿਸਤਾਨ ਦਾ ਮੈਚ ਦੇਖ ਰਿਹਾ ਹੁੰਦਾ ਅਤੇ ਇੱਕ ਹਾਸੋਹੀਣੀ ਗੱਲ ਇਹ ਕਹੀ ਜਾਂਦੀ ਹੈ ਕਿ ਭਾਰਤੀ ਖਿਡਾਰੀਆਂ ਨੇ ਪਾਕਿਸਤਾਨ ਦੇ ਖਿਡਾਰੀਆਂ ਦੇ ਨਾਲ ਹੱਥ ਨਹੀਂ ਮਿਲਾਏ। ਕੀ ਹੱਥ ਨਾ ਮਿਲਾਉਣ ਦੇ ਨਾਲ ਪਹਿਲਗਾਮ ਦੇ ਜਿਹੜੇ ਬੱਚੇ ਸ਼ਹੀਦ ਹੋਏ ਨੇ, ਜਿਹੜੇ ਲੋਕ ਸ਼ਹੀਦ ਹੋਏ ਨੇ, ਉਹਨਾਂ ਨੂੰ ਇਨਸਾਫ ਮਿਲ ਸਕਦਾ ਹੈ? ਜੇਕਰ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਪਹਿਲਗਾਮ ਸਾਰੇ ਦਾ ਸਾਰਾ ਅਟੈਕ ਪਾਕਿਸਤਾਨ ਦੇ ਵਿੱਚੋਂ ਸਿਰਜਿਆ ਗਿਆ, ਤਾਂ ਕੀ ਕ੍ਰਿਕਟ ਖੇਡਣੀ ਇੰਨੀ ਕੁ ਲਾਜ਼ਮੀ ਹੈ ਕਿ ਉਸ ਨੂੰ ਦਰਕਿਨਾਰ ਨਹੀਂ ਕੀਤਾ ਜਾ ਸਕਦਾ? ਇਹ ਜਿਹੜੀ ਦੋਹਰੀ ਮਾਨਸਿਕਤਾ ਭਾਰਤ ਸਰਕਾਰ ਦੀ, ਪਲੱਸ ਨੈਸ਼ਨਲਿਸਟ ਲੋਕ, ਕੱਟੜ ਹਿੰਦੂਵਾਦੀ ਲੋਕ ਹੈ, ਇਹ ਉਹਨਾਂ ਦੇ ਵਾਸਤੇ ਸਵਾਲ ਹੈ ਕਿ ਦਲਜੀਤ ਗਲਤ ਸੀ ਜਾਂ ਫਿਰ ਤੁਸੀਂ ਗਲਤ ਹੋਗੇ। H one B visa, American ਰਾਸ਼ਟਰਪਤੀ ਨੇ ਇੱਕ ਹੋਰ ਡਰਾਉਣੀ ਗੱਲ ਕੀਤੀ ਹੈ ਕਿ ਜਿਹੜੇ ਭਾਰਤੀ ਜਾਂ ਦੁਨੀਆ ਦੇ ਵਿੱਚੋਂ ਜਿੰਨੇ ਵੀ ਲੋਕ ਅਮਰੀਕਾ ਦੇ ਵਿੱਚ ਕੰਮ ਕਰਨ ਦੇ ਲਈ ਜਾਂਦੇ ਨੇ, ਐਚ ਵਨ ਬੀ ਵੀਜ਼ਾ ਉਹਨਾਂ ਨੂੰ ਮਿਲਦਾ ਹੈ। ਪਹਿਲਾਂ ਉਹਦੀ ਜਿਹੜੀ ਵੀਜ਼ਾ ਲੈਣ ਦੀ ਜਿਹੜੀ ਫੀਸ ਸੀ ਉਹ ਬੜੀ ਘੱਟ ਹੁੰਦੀ ਸੀ। ਇਸ ਵਕਤ ਉਹਨਾਂ ਨੇ ਇੱਕ ਲੱਖ ਅਮਰੀਕਨ ਡਾਲਰ, ਲਗਭਗ ਜੇ ਅਸੀਂ ਇਹ ਮੰਨੀਏ ਕਿ ਇੱਕ ਲੱਖ ਅਮਰੀਕਨ ਡਾਲਰ ਘੱਟੋ ਘੱਟ ਇਸ ਵਕਤ ਤੁਸੀਂ ਮੰਨ ਕੇ ਚੱਲੋ ਵੀ ਅੱਸੀ ਰੁਪਇਆਂ ਦਾ ਅਮਰੀਕਨ ਡਾਲਰ ਹੈਗਾ, ਅਤੇ ਇੰਨੀ ਕੁ ਜ਼ਿਆਦਾ ਫੀਸ ਕਰ ਦਿੱਤੀ ਕਿ ਭਾਰਤੀਆਂ ਦੇ ਹੱਥੋਂ ਸ਼ਾਇਦ ਇਹ ਵੀਜ਼ਾ ਭਾਰਤੀ ਲੈ ਕੇ ਨਾ ਖੁਸ਼ ਹੋਣਗੇ ਅਤੇ ਇਹਦੇ ਨਾਲ ਨਰਿੰਦਰ ਮੋਦੀ ਦੀ ਜਿਹੜੀ ਪਾਪੂਲੈਰਿਟੀ ਆ ਉਹ ਘਟੀ ਆ, ਉਸ ਨੂੰ ਇੱਕ ਕਮਜ਼ੋਰ ਪ੍ਰਧਾਨ ਮੰਤਰੀ ਕਿਹਾ ਗਿਆ ਹੈਗਾ। ਇਹਦੇ ਵਿੱਚ ਜਿਹੜੀ ਹੁਣ ਅਗਲੀ ਗੱਲ ਆ ਗਈ G S T two point one, ਜਿਹੜਾ ਕੱਲ੍ਹ ਤੋਂ ਸੋਮਵਾਰ ਤੋਂ ਬਾਈ ਤਰੀਕ ਤੋਂ ਜੀ ਐਸ ਟੀ ਦੀਆਂ ਜਿਹੜੀਆਂ ਨਵੀਆਂ ਦਰਾਂ ਦਰਾਂ ਉਹ ਲਾਗੂ ਹੋ ਜਾਣਗੀਆਂ। ਬਹੁਤ ਸਾਰੀਆਂ ਚੀਜ਼ਾਂ ਦੇ ਉੱਪਰ ਜਿਨ੍ਹਾਂ 'ਤੇ ਅਠਾਈ ਪਰਸੈਂਟ ਜੀ ਜੀ ਐਸ ਟੀ ਸੀ, ਉਹ ਘੱਟ ਕੇ ਹੁਣ ਅਠਾਰਾਂ ਪਰਸੈਂਟ ਰਹਿ ਗਿਆ, ਕਈਆਂ 'ਤੇ ਅੱਠ ਪਰਸੈਂਟ ਰਹਿ ਗਿਆ, ਜਿਵੇਂ ਕਿ ਹਥਿਆਰਾਂ 'ਤੇ ਪੰਤਾਲੀ ਪਰਸੈਂਟ ਜੀ ਐਸ ਟੀ ਹੋ ਗਿਆ। ਕੱਲ੍ਹ ਤੋਂ ਜੀ ਐਸ ਟੀ ਆ ਜਿਹੜੀ ਉਹ ਨਵੀਂ ਲਾਗੂ ਹੋਊਗੀ। ਅਤੇ ਆਖਰੀ ਖਬਰ ਕਿ ਅੱਜ ਜਿਸ ਵਕਤ ਅਸੀਂ ਇਹ ਪ੍ਰੋਗਰਾਮ ਬਣਾ ਰਹੇ ਹਾਂ, ਉਸ ਵਕਤ ਨਰਿੰਦਰ ਮੋਦੀ ਲਾਈਵ ਹੋਣਗੇ ਪੰਜ ਵਜੇ, ਅਤੇ ਇਹ ਲਾਈਵ ਦੇ ਵਿੱਚ ਕੀ ਕੀ ਗੱਲਾਂ ਹੋਈਆਂ ਨੇ ਉਹਦੇ ਬਾਰੇ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਜੁੜੇ ਰਹੋ ਤਾਂ ਜੋ ਦੇਸ਼ ਵਿਦੇਸ਼ ਦੀਆਂ ਜਿੰਨੀਆਂ ਵੀ ਖਬਰਾਂ ਉਹਨਾਂ ਦੇ ਉੱਪਰ ਅਸੀਂ ਵਿਚਾਰ ਚਰਚਾ ਕਰ ਸਕੀਏ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ subscribe ਕਰੋ। ਧੰਨਵਾਦ ਜੀ।